ਵਾਕਿਆ ਹੀ ਸੁਰ ਸਿੰਘ ਵਾਲਿਓ, ਤੁਸੀਂ ਇੱਕ ਸਾਬਤ ਕਰ ਦਿੱਤਾ ਕਿ ਜਿਹੜੇ ਆਪਣੇ ਹੁੰਦੇ ਆ, ਚੰਗੇ ਗਵਾਂਢੀ ਹੁੰਦੇ ਆ। ਮੈਂ ਪਹਿਲਾਂ ਵੀ ਤੁਹਾਡਾ ਕਰਜ਼ਦਾਰ ਆ। ਜਿੰਨੀ ਲੀਡ ਕੋਈ ਵੀਹ ਤੀਹ ਪਿੰਡਾਂ ਵਿੱਚੋਂ ਮਿਲਦੀ ਹੈ, ਓਨੀ ਤੁਸੀਂ ਇਕੱਲੇ ਸੁਰ ਸਿੰਘ ਪਿੰਡ ਚੋਂ ਮੈਨੂੰ ਲੀਡ ਦਵਾਈ ਸੀ। ਜੇ ਤੁਸੀਂ ਮੈਨੂੰ ਇੰਨਾ ਪਿਆਰ ਬਖਸ਼ਿਆ, ਆ ਜਿਹੜੇ ਪਿਛਲੇ ਦੋ ਸਾਲ ਲੰਘੇ ਆ, ਜਿਹੜੇ ਡਿਵੈਲਪਮੈਂਟ ਦੇ ਕੰਮ ਆ, ਮੈਂ ਕਦੀ ਤੁਹਾਡੇ ਭਰਾਵਾਂ ਨੂੰ ਨਾ ਨਹੀਂ ਕੀਤੀ। ਪਰਨ ਕੀ ਹੈ, ਜਿਹੜਾ ਐਮਪੀ ਬਣਦਾ ਉਹ ਹੁਣ ਇੱਕ ਹਲਕੇ ਤੋਂ ਇੱਕ ਪਿੰਡ ਗੋਦ ਲੈਂਦਾ, ਗੋਦ, ਤੇ ਸੁਰ ਸਿੰਘ ਪਿੰਡ ਤੁਸੀਂ ਐਮਪੀ ਬਣ ਕੇ ਗੋਦ ਲੈਣਾ ਹੈ। ਸੁਰ ਸਿੰਘ ਪਿੰਡ ਦੀ ਪੂਰੇ ਮਾਝੇ ਦੇ ਵਿੱਚ ਰਿਸ਼ਤੇਦਾਰੀ ਹੈ। ਸੁਰ ਸਿੰਘ ਪਿੰਡ ਦਾ ਪੂਰੇ ਮਾਝੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਨਾਂ ਹੈ। ਇੱਕ ਤੁਹਾਨੂੰ ਵਿਸ਼ਵਾਸ ਦਿਵਾਉਣਾ, ਕਿਉਂਕਿ ਅੱਖ ਤੁਹਾਡੀ ਵੀ ਹੈਗੀ ਆ ਇੱਲ ਵਰਗੀ, ਤੇ ਯਾਰੀ ਮੇਰੇ ਭੁੱਲਰ ਭਰਾ ਦੀ ਹੈਗੀ ਫੱਟੇ 'ਚ ਗੱਡੇ ਕਿੱਲ ਵਰਗੀ। ਸਾਰਿਆਂ ਦਾ ਧੰਨਵਾਦ ਕਰਦਾ। ਸੁਰ ਸਿੰਘ ਨਗਰ ਦੇ ਸਾਰੇ ਹੀ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗ, ਮੇਰੇ ਚਾਚੇ ਤਾਏ, ਮੇਰੇ ਭਰਾ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਕਿਆ ਹੀ ਸੁਰ ਸਿੰਘ ਵਾਲਿਓ, ਤੁਸੀਂ ਇੱਕ ਸਾਬਤ ਕਰ ਦਿੱਤਾ ਕਿ ਜਿਹੜੇ ਆਪਣੇ ਹੁੰਦੇ ਆ, ਚੰਗੇ ਗਵਾਂਢੀ ਹੁੰਦੇ ਆ, ਉਹਨਾਂ ਦਾ ਵੀਰੋ ਤੁਸੀਂ ਅੱਜ ਜਿਹੜਾ ਰੋਲ ਹੁੰਦਾ, ਅੱਜ ਤੁਸੀਂ ਉਹ ਰੋਲ ਨਿਭਾ ਕੇ ਵਿਖਾ ਦਿੱਤਾ।
ਬੋਲੇ ਸੋ ਨਿਹਾਲ।
ਟੁੱਟ ਜਾਣਗੀਆਂ ਜੰਜੀਰਾਂ, ਜੰਦਰੇ ਖੁੱਲ ਜਾਣਗੇ, ਜਿਹੜੇ ਲਾਉਣਗੇ ਸੁਰ ਸਿੰਘ ਵਾਲਿਆਂ ਨਾਲ ਮੱਥਾ, ਕੱਖਾਂ ਵਾਂਗੂ ਰੁਲ ਜਾਣਗੇ। ਜਿਹੜੇ ਪੰਥਕ ਪਿੰਡ ਬਾਬੇ ਬਿਧੀ ਚੰਦ ਦਾ ਨਗਰ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਚਰਨ ਛੋਹ ਧਰਤੀ, ਜਿੱਥੋਂ ਭੁੱਲਰ ਸਾਹਿਬ ਇੰਨਾ ਵੱਡਾ ਥਾਪੜਾ ਅੱਜ ਆਪਾਂ ਨੂੰ ਮਿਲ ਗਿਆ, ਹੁਣ ਤੁਹਾਡਾ ਕੋਈ ਰਾਹ ਰੋਕ ਨਹੀਂ ਸਕਦਾ।
ਬੋਲੇ ਸੋ ਨਿਹਾਲ।
ਸਤਿਕਾਰਯੋਗ ਵੀਰੋ, ਮੈਂ ਪਹਿਲਾਂ ਵੀ ਤੁਹਾਡਾ ਕਰਜ਼ਦਾਰ ਹਾਂ। ਜਿੰਨੀ ਲੀਡ ਕੋਈ ਵੀਹ ਤੀਹ ਪਿੰਡਾਂ ਵਿੱਚੋਂ ਮਿਲਦੀ ਹੈ, ਓਨੀ ਤੁਸੀਂ ਇਕੱਲੇ ਸੁਰ ਸਿੰਘ ਪਿੰਡ ਚੋਂ ਮੈਨੂੰ ਲੀਡ ਦਵਾਈ ਸੀ। ਮੈਂ ਤੁਹਾਡਾ ਉਸ ਗੱਲ ਦਾ ਵੀ ਕਰਜ਼ਦਾਰ ਹਾਂ। ਪਰ ਅੱਜ ਦਾ ਇਹ ਇਕੱਠ ਵੇਖ ਕੇ ਇੰਜ ਲੱਗਦਾ ਕਿ ਤੁਸੀਂ ਪਹਿਲਾਂ ਨਾਲੋਂ ਵੀ ਜਿਹੜੀ ਮੇਰੇ ਵੀਰੋ ਸੂਈ ਟਪਾ ਦੇਣੀ ਹੈ। ਸਤਿਕਾਰਯੋਗ ਭਰਾਵੋ, ਮੈਂ ਵੀ ਜੇ ਤੁਸੀਂ ਮੈਨੂੰ ਇੰਨਾ ਪਿਆਰ ਬਖਸ਼ਿਆ, ਆ ਜਿਹੜੇ ਪਿਛਲੇ ਦੋ ਸਾਲ ਲੰਘੇ ਆ, ਜਿਹੜੇ ਡਿਵੈਲਪਮੈਂਟ ਦੇ ਕੰਮ ਆ, ਮੈਂ ਕਦੀ ਤੁਹਾਡੇ ਭਰਾਵਾਂ ਨੂੰ ਨਾ ਨਹੀਂ ਕੀਤੀ। ਮੇਰੇ ਕੋਲ ਜਿਹੜਾ ਮਰਜ਼ੀ ਚਲੇ ਗਿਆ, ਜਿੰਨੇ ਕਹਿਤਾ ਗਲੀ ਬਣਾਉਣੀ ਹੈ, ਮੈਂ ਉਹਨੂੰ ਕਿਹਾ ਬਣਾ ਲਾ। ਜਿੰਨੇ ਕਹਿਤਾ ਸੜਕ ਬਣਾਉਣੀ ਹੈ, ਮੈਂ ਉਹਨੂੰ ਕਿਹਾ ਬਣਾ ਲਾ। ਆਪਣੀ ਮਰਜ਼ੀ ਨਾਲ ਅਜੇ ਹਿਸਾਬ ਸੂਬ ਅਸੀਂ ਕਰਦੇ ਫਿਰਦੇ ਆ। ਸੁਰ ਸਿੰਘ ਵਾਲੇ ਆਪਣੀ ਮਰਜ਼ੀ ਨਾਲ ਇੱਟਾਂ ਤੇ ਟਾਈਲਾਂ ਪਿੰਡ ਚ ਲਾਈਆਂ। ਤੇ ਮੈਂ ਵੀਰੋ, ਜਿਹੜਾ ਮਗਰਲਾ ਸਮਾਂ ਵੀ ਆ, ਸੁਰ ਸਿੰਘ ਪਿੰਡ ਜੋ ਮੰਗੂਗਾ, ਖਜ਼ਾਨਿਆਂ ਦੇ ਵੀਰੋ ਮੂੰਹ ਖੋਲ ਦਿਆਂਗੇ ਸੁਰ ਸਿੰਘ ਪਿੰਡ ਲਈ। ਭੁੱਲਰ ਸਾਹਿਬ, ਤੁਸੀਂ ਐਮਪੀ ਬਣ ਜਾਣਾ, ਤੁਸੀਂ ਉੱਥੇ ਵਜ਼ੀਰ ਵੀ ਬਣਨਾ, ਪਰ ਆ ਇੱਕ ਇਤਿਹਾਸਕ ਲੱਗੇ ਆ ਜੇ ਕਿੱਥੇ ਤੁਸੀਂ ਪ੍ਰਣ ਕਰਕੇ ਜਾਣਾ। ਪ੍ਰਣ ਕੀ ਹੈ? ਜਿਹੜਾ ਐਮਪੀ ਬਣਦਾ, ਉਹ ਇਹ ਹਲਕੇ ਤੋਂ ਇੱਕ ਪਿੰਡ ਗੋਦ ਲੈਂਦਾ, ਗੋਦ। ਤੇ ਸੁਰ ਸਿੰਘ ਪਿੰਡ ਤੁਸੀਂ ਐਮਪੀ ਬਣ ਕੇ ਗੋਦ ਲੈਣਾ ਹੈ, ਗੋਦ। ਕਿਉਂਕਿ ਵੀਰੋ, ਜਿਹਦੇ ਪਿੰਡ ਚੱਲ ਪਿਆ, ਉਹ ਫਿਰ ਹਵਾਵਾਂ ਦੇ ਰੁੱਖ ਬਦਲ ਦਿੰਦੇ ਆਏ। ਇਹ ਭਰਾ, ਇਹਨਾਂ ਦਾ ਮੈਂ ਇੱਕ ਸਿਸਟਮ ਵੇਖਿਆ, ਇਹਨਾਂ ਦਾ ਮੈਂ ਏਕਾ ਵੇਖਿਆ, ਇਹਨਾਂ ਦਾ ਮੈਂ ਇਤਫਾਕ ਵੇਖਿਆ। ਇਹ ਸਾਰੇ ਭਰਾ ਜਦੋਂ ਤੁਰ ਪੈਂਦੇ ਆ, ਫਿਰ ਮੇਰੇ ਵੀਰੋ ਇਹ ਇਕੱਲਾ ਪਿੰਡ ਹੀ ਐਮਐਲਏ ਬਣਾ ਦਿੰਦਾ। ਮੈਨੂੰ ਇਹਨਾਂ ਨੇ ਐਮਐਲਏ ਬਣਾਇਆ। ਕਿਉਂ ਬਣਾ ਦਿੰਦਾ? ਇਹਨਾਂ ਦੀ ਪਿੰਡ ਪਿੰਡ ਰਿਸ਼ਤੇਦਾਰੀ ਹੈ। ਸੁਰ ਸਿੰਘ ਪਿੰਡ ਦੀ ਪੂਰੇ ਮਾਝੇ ਦੇ ਵਿੱਚ ਰਿਸ਼ਤੇਦਾਰੀ ਹੈ। ਸੁਰ ਸਿੰਘ ਪਿੰਡ ਦਾ ਪੂਰੇ ਮਾਝੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਨਾਂ ਹੈ।
ਭੁੱਲਰ ਸਾਹਿਬ, ਤੁਸੀਂ ਵੀ ਸਾਡੇ ਇੱਕ ਤਰ੍ਹਾਂ ਦੇ ਮਾਝੇ ਦੇ ਜਰਨੈਲ ਹੋ, ਕਿਉਂਕਿ ਤੁਹਾਡੇ ਤੇ ਵੀ ਬੜੀ ਰੱਬ ਦੀ ਬਖਸ਼ਿਸ਼ ਹੈ। ਤੁਸੀਂ ਪਹਿਲੀ ਵਾਰੀ ਐਮਐਲਏ ਜਿੱਤੇ ਤੇ ਤੁਹਾਨੂੰ ਕੈਬਨਿਟ ਦੇ ਵਿੱਚ ਸਭ ਤੋਂ ਵੱਧ ਮਾਣ ਪੰਜਾਬ ਸਰਕਾਰ ਦੇ ਵਿੱਚ ਤੁਹਾਨੂੰ ਮਿਲਿਆ, ਕਿਉਂਕਿ ਤੁਸੀਂ ਕਿਸਮਤ ਦੇ ਬੜੇ ਧਣੀ ਹੋ। ਮੈਨੂੰ ਪਤਾ ਤੁਸੀਂ ਸੈਂਟਰ ਦੇ ਵਿੱਚ ਜਾ ਕੇ ਵੀ, ਪਤਾ ਨਹੀਂ ਤੁਹਾਡੀ ਕਿਸਮਤ ਦੇ ਨਾਲ ਹੀ ਸਾਡੀ ਸੈਂਟਰ 'ਚ ਵੀ ਸਰਕਾਰ ਬਣ ਜਾਣੀ ਹੈ। ਉੱਥੇ ਜਾ ਕੇ ਵੀ ਤੁਸੀਂ
ਸ੍ਰੀ ਅਕਾਲ।
ਬਹੁਤ ਵੱਡਾ ਉੱਥੇ ਤੁਸੀਂ ਵਜ਼ੀਰ ਬਣਨਾ, ਤੇ ਫਿਰ ਇਹਨਾਂ ਜਿਹੜੇ ਸਾਡਾ ਖੇਮਕਰਨ ਹਲਕਾ, ਸਭ ਤੋਂ ਵੱਧ ਲੀਡ ਖੇਮਕਰਨ ਹਲਕੇ ਤੋਂ ਕੱਢ ਕੇ ਦੇਣੀ ਹੈ ਤੁਹਾਨੂੰ। ਸਤਿਕਾਰਯੋਗ ਭੁੱਲਰ ਸਾਹਿਬ, ਮੈਂ ਇੱਕ ਤੁਹਾਨੂੰ ਵਿਸ਼ਵਾਸ ਦਿਵਾਉਣਾ, ਕਿਉਂਕਿ ਅੱਖ ਤੁਹਾਡੀ ਵੀ ਹੈਗੀ ਆ ਇੱਲ ਵਰਗੀ, ਤੇ ਯਾਰੀ ਮੇਰੇ ਭੁੱਲਰ ਭਰਾ ਦੀ ਹੈਗੀ ਫੱਟੇ 'ਚ ਗੱਡੇ ਕਿੱਲ ਵਰਗੀ। ਭੁੱਲਰ ਵੀ ਯਾਰਾਂ ਦਾ ਯਾਰ ਹੈ। ਇਹ ਭਰਾ ਵੀ ਜਿੱਥੇ ਜ਼ਬਾਨ ਕਰਦਾ, ਜਿੱਥੇ ਖੜਦਾ, ਸਤਿਕਾਰਯੋਗ ਵੀਰੋ, ਫਿਰ ਆਪਣੀ ਜ਼ਬਾਨ ਨਿਭਾਉਂਦਾ। ਮੈਂ ਇੱਕ ਚੀਜ਼ ਵੇਖੀ ਹੈ ਇਸ ਇਨਸਾਨ 'ਚ, ਇਹਦਾ ਮੈਂ ਮਿਲਣਾ ਵੇਖਿਆ, ਇਹ ਬੱਚਿਆਂ ਨੂੰ ਵੀ ਪਿਆਰ ਨਾਲ ਮਿਲਦਾ, ਬਜ਼ੁਰਗਾਂ ਨੂੰ ਵੀ ਪਿਆਰ ਨਾਲ ਮਿਲਦਾ, ਆਪਣੀਆਂ ਮਾਵਾਂ ਦੀ ਹੈ ਉੱਤੇ ਜ਼ਰੂਰ ਗੁਰੂ ਦੀ ਕਿਰਪਾ ਹੁੰਦੀ ਹੈ। ਇਹ ਸਾਡੇ ਭਰਾ ਤੇ ਗੁਰੂ ਦੀ ਕਿਰਪਾ। ਸੋ ਸਤਿਕਾਰਯੋਗ ਵੀਰੋ, ਮੈਂ ਤੁਹਾਨੂੰ ਇੱਕੋ ਹੀ ਬੇਨਤੀ ਕਰਨੀ ਹੈ ਕਿ ਸੁਰ ਸਿੰਘ ਵਾਲਿਓ, ਤੁਸੀਂ ਬਹੁਤ ਵੱਡੇ ਹਿੰਮਤੀ ਹੋ। ਆਪਾਂ ਇਕੱਲੇ ਸੁਰ ਸਿੰਘ ਪਿੰਡ ਨਹੀਂ, ਪਿਛਲੀ ਆਪਣੀ ਲੀਡ ਸੀ ਦੋ ਹਜ਼ਾਰ, ਐਰਕਾਂ ਦੀ ਲੀਡ ਲੈਣੀ ਆ ਤਿੰਨ ਹਜ਼ਾਰ। ਤੁਹਾਡੇ ਨਗਰ ਚੋਂ ਤੁਸੀਂ ਤਿੰਨ ਹਜ਼ਾਰ ਤੇ ਸਾਰੇ ਹਲਕੇ 'ਚ ਜਿੱਥੇ ਜਿੱਥੇ ਵੀ ਤੁਹਾਡੀਆਂ ਰਿਸ਼ਤੇਦਾਰੀਆਂ, ਜਿੱਥੇ ਜਿੱਥੇ ਵੀ ਤੁਹਾਡੇ ਭੈਣ ਭਰਾ ਵੀਰੋ, ਸਾਰਿਆਂ ਨੂੰ ਆਪਾਂ ਭੁੱਲਰ ਸਾਹਿਬ ਦੇ ਹੱਕ ਵਿੱਚ ਭੁਗਤਾਉਣਾ ਹੈ। ਝਾੜੂ ਤੇ ਮੋਹਰਾਂ ਲਾ ਕੇ ਭੁੱਲਰ ਸਾਹਿਬ ਨੂੰ ਆਪਾਂ ਵੀਰੋ ਦਿੱਲੀ ਜਿਹੜੀ ਪਾਰਲੀਮੈਂਟ ਆ ਉੱਥੇ ਭੇਜਣਾ ਹੈ। ਤੇ ਵੀਰੋ, ਲੜਾਈ ਆਪਣੀ ਪਤਾ ਕਿਹਦੇ ਨਾਲ ਹੈ? ਆ ਮੋਦੀ ਨਾਲ ਲੜਾਈ ਆ, ਮੋਦੀ ਨਾਲ, ਜਿਹੜਾ ਸਾਡੇ ਕਿਸਾਨ ਭਰਾਵਾਂ ਤੇ, ਮਜ਼ਦੂਰਾਂ ਤੇ ਗੋਲੀਆਂ ਵਰਾਉਂਦਾ, ਜਿਹੜਾ ਹਰਿਆਣੇ ਦੇ ਬਾਰਡਰ ਤੇ ਸਾਨੂੰ ਰੋਕ ਕੇ ਮੇਰੇ ਵੀਰੋ, ਤਾਰ ਜਿਹੜੀ ਹੈ, ਜਿਵੇਂ ਪਾਕਿਸਤਾਨ ਦੇ ਅੱਗੇ ਲੱਗੀ ਹੈ, ਉਵੇਂ ਹਰਿਆਣੇ ਬਾਰਡਰ ਤੇ ਤਾਰ ਲਾਤੀ। ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ। ਸੱਤ ਹਜ਼ਾਰ ਕਰੋੜ ਰੁਪਈਆ ਸਾਡਾ ਵੀਰੋ ਆਰਡੀਐਫ ਦਾ ਰੋਕ ਕੇ ਬੈਠੀ ਹੈ ਸੈਂਟਰ ਦੀ ਸਰਕਾਰ। ਇੱਕ ਇੱਕ ਪੈਸੇ ਦਾ ਹਿਸਾਬ ਕਿਤਾਬ ਆਪਾਂ ਲੈਣਾ ਹੈ, ਉਹ ਲੈਣਾ ਉਸ ਦਿਨ ਬਟਨ ਦਬਾ ਕੇ ਇਹ ਮੋਦੀ ਦੀ ਸਰਕਾਰ ਨੂੰ ਵੀਰੋ ਤਖਤ ਤੋਂ ਲਾਹੁਣਾ ਹੈ। ਉਹ ਇੱਕ ਗੀਤ ਗਾਉਂਦੇ ਹੁੰਦੇ ਆ, ਨੀ ਤਖਤੋਂ ਲਹਿ ਜਾਏਗੀ ਜ਼ੁਲਮ ਦੀ ਇਹ ਸਰਕਾਰੇ, ਤਖਤੋਂ ਲਹਿ ਜਾਏਗੀ। ਇਹ ਸਰਕਾਰ ਨੂੰ ਤਖਤ ਤੋਂ ਲਾਹ ਕੇ, ਮੇਰੇ ਵੀਰੋ, ਤਖਤ ਤੋਂ ਲਾਹ ਕੇ ਆਪਾਂ ਹਟਣਾ ਹੈ। ਸਤਿਕਾਰਯੋਗ ਵੀਰੋ, ਮੈਂ ਕਿਉਂਕਿ ਤੁਸੀਂ ਜਿੰਨੇ ਇੱਥੇ ਬੈਠੇ ਹੋ, ਮੈਂ ਇੱਕ ਗੱਲ ਕਰਕੇ ਤੁਹਾਡੇ ਬਾਰੇ, ਉਦੋਂ ਬਾਅਦ ਭੁੱਲਰ ਸਾਹਿਬ ਨੇ ਬੋਲਣਾ। ਮੇਰੀ ਜ਼ਿੰਦਗੀ ਨੂੰ ਰੁਸ਼ਨਾਇਆ ਏ ਮੇਰੇ ਸੱਜਣਾ ਦੀਆਂ ਦੁਆਵਾਂ ਨੇ, ਹਰ ਮੁਸ਼ਕਲ ਵਿੱਚ ਸਾਥ ਦਿੱਤਾ ਹਥਿਆਰਾਂ ਵਰਗੀਆਂ ਬਾਹਾਂ ਨੇ। ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ, ਤੁਹਾਨੂੰ ਰੱਬ ਵਰਗੀਆਂ ਮਾਵਾਂ ਨੇ, ਤੁਹਾਨੂੰ ਰੱਬ ਵਰਗੀਆਂ ਮਾਵਾਂ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।